ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ। 232 ਅੰਗ ਆਪਣੇ ਹੋ ਗਏ ਸਨ। ਅੱਜ ਆਪਾਂ 232 ਅੰਗ ਤੋਂ ਸ਼ੁਰੂ ਕਰਨਾ ਹੈ। ਜਿੰਨੀਆਂ ਵੀ ਸੰਗਤਾਂ ਆਨਲਾਈਨ ਸੰਥਿਆ ਕਰਦੀਆਂ ਹੈ, 8:15 ਵਜੇ ਆਪਾਂ ਸੰਥਿਆ ਸ਼ੁਰੂ ਕਰਦੇ ਹਾਂ। ਹਾਂਜੀ, ਚਲੋ ਜੀ।
ਗਉੜੀ ਮਹੱਲਾ ਤੀਜਾ। ਮਨ ਹੀ ਮਨ ਸਵਾਰਿਆ ਭੈ ਸਹਿਜ ਸੁਭਾਏ, ਸ਼ਬਦ ਮਨ ਰੰਗਿਆ ਲਿਵ ਲਾਏ। ਨਿਜ ਘਰ ਵਸਿਆ ਪ੍ਰਭ ਕੀ ਰਜਾਏ, ਸਤਿਗੁਰ ਸੇਵਿਐ ਜਾਏ ਅਭਿਮਾਨ। ਗੋਵਿੰਦ ਪਾਈਐ ਗੁਣੀ ਨਿਧਾਨ। ਰਹਾਉ। ਮਨ ਬੈਰਾਗੀ ਜਾ ਸ਼ਬਦ ਭਉ ਖਾਏ, ਮੇਰਾ ਪ੍ਰਭ ਨਿਰਮਲਾ ਸਭ ਤੈ ਰਹਿਆ ਸਮਾਏ। ਗੁਰ ਕਿਰਪਾ ਤੇ ਮਿਲੈ ਮਿਲਾਏ, ਹਰ ਦਾਸਨ ਕੋ ਦਾਸ ਸੁਖ ਪਾਏ। ਮੇਰਾ ਹਰ ਪ੍ਰਭ ਇਨ ਬਿਧ ਪਾਇਆ ਜਾਏ, ਹਰ ਕਿਰਪਾ ਤੇ RAM ਗੁਣ ਗਾਏ। ਧ੍ਰਿਗ ਬਹੁ ਜੀਵਨ ਜਿਤ ਹਰ ਨਾਮ ਨਾ ਲੱਗੈ ਪਿਆਰ, ਧ੍ਰਿਗ ਸੇਜ ਸੁਖਾਲੀ ਕਾਮਣ ਮੋਹ ਗੁਬਾਰ। ਤਿਨ ਸਫਲ ਜਨਮ ਜਿਨ ਨਾਮ ਆਧਾਰ। ਧ੍ਰਿਗ ਧ੍ਰਿਗ ਗ੍ਰਿਹੁ ਕੁਟੰਬ ਜਿਤ ਹਰ ਪ੍ਰੀਤ ਨਾ ਹੋਏ। ਸੋਈ ਹਮਾਰਾ ਮੀਤ ਜੋ ਹਰ ਗੁਣ ਗਾਵੈ ਸੋਏ। ਹਰ ਨਾਮ ਬਿਨਾ ਮੈਂ ਅਵਰ ਨਾ ਕੋਏ। ਸਤਿਗੁਰ ਤੇ ਹਮ ਗਤ ਪਤ ਪਾਈ, ਹਰ ਨਾਮ ਧਿਆਇਆ ਦੂਖ ਸਗਲ ਮਿਟਾਈ। ਸਦਾ ਆਨੰਦ ਹਰ ਨਾਮ ਲਿਵ ਲਾਈ। ਗੁਰ ਮਿਲਿਐ ਹਮ ਕਉ ਸਰੀਰ ਸੁਧ ਭਈ, ਹਉਮੈ
ਹਉ ਗੁਰ ਮਿਲਿਐ, ਮਿਲਿਐ ਤੇ ਵਿਸਰਾਮ ਲਾਉਣਾ। ਹਮ ਕਉ ਸਰੀਰ ਸੁਧ, ਸੁਧ ਪਾਠ ਕਸ ਕੇ ਹੈ, ਅਧਕ ਲਾ ਕੇ ਉਚਾਰਨ ਕਰਨਾ, ਸੁਧ ਭਈ। ਚਲੋ ਜੀ।
ਗੁਰ ਮਿਲਿਐ ਹਮ ਕਉ ਸਰੀਰ ਸੁਧ ਭਈ, ਹਉਮੈ ਤ੍ਰਿਸ਼ਨਾ ਸਭ ਅਗਨ ਬੁਝਈ। ਬਿਨਸੇ ਕ੍ਰੋਧ ਖਿਮਾ ਗਹਿ ਲਈ, ਹਰ ਆਪੇ ਕਿਰਪਾ ਕਰੇ ਨਾਮ ਦੇਵੈ।
ਹਰਿ ਆਪੇ ਕਿਰਪਾ ਕਰੇ, ਕਰੇ ਤੇ ਵਿਸਰਾਮ ਲਾਉਣਾ, ਨਾਮ ਦੇਵੈ।
ਹਰ ਆਪੇ ਕਿਰਪਾ ਕਰੇ ਨਾਮ ਦੇਵੈ, ਗੁਰਮੁਖ ਰਤਨ ਕੋ ਵਿਰਲਾ ਲੇਵੈ। ਨਾਨਕ ਗੁਣ ਗਾਵੈ ਹਰ ਅਲਖ ਅਭੇਵੈ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗਉੜੀ ਬੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫੇਰੇ, ਤੇ ਵੇਮੁਖ ਬੁਰੇ ਦਿਸੰਨ।
ਸਤਿਗੁਰ ਤੇ ਜੋ ਮੋਹ ਫੇਰੇ, ਫੇਰੇ, ਫੇਰੇ ਤੇ ਵਿਸਰਾਮ ਲਾਉਣਾ ਹੈ।
ਓ ਕਿਰਪਾ ਧਾਰ, ਸਤ ਸੰਗਤ ਮਿਲਾਏ ਪ੍ਰਭ, ਹਰ ਹਿਰਦੈ ਹਰ ਗੁਣ ਸਾਰ। ਰਹਾਉ। ਸੇ ਭਗਤ ਹਰ ਭਾਵਦੇ, ਜੋ ਗੁਰਮੁਖ ਭਾਏ ਚਲੰਨ। ਆਪ ਛੋਡ ਸੇਵਾ ਕਰਨ, ਜੀਵਤ ਮੋਇ ਰਹੰਨ। ਜਿਸ ਦਾ ਪਿੰਡ ਪਰਾਣ ਹੈ, ਤਿਸ ਕੀ ਸਿਰ ਕਾਰ। ਉਹ ਕਿਉ ਮਨਹੁ ਵਿਸਾਰੀਐ, ਹਰ ਰਖੀਐ ਹਿਰਦੈ ਧਾਰ। ਨਾਮ ਮਿਲਿਐ ਪਤ ਪਾਈਐ, ਨਾਮ ਮੰਨਿਐ ਸੁਖ ਹੋਏ। ਸਤਿਗੁਰ ਤੇ ਨਾਮ ਪਾਈਐ, ਕਰਮ ਮਿਲੈ ਪ੍ਰਭ ਸੋਏ। ਸਤਿਗੁਰ ਤੇ ਜੋ ਮੋਹ ਫੇਰੇ, ਓਏ ਭ੍ਰਮਦੇ ਨਾ ਟਿਕੰਨ। ਧਰਤ ਅਸਮਾਨ ਨਾ ਝੱਲਈ, ਵਿੱਚ ਵਿਸ਼ਟਾ ਪਏ ਪਚੰਨ। ਇਹੋ ਜਗ ਭਰਮ ਭੁਲਾਇਆ, ਮੋਹ ਠਗੌਲੀ ਪਾਏ।
ਇਹੋ ਜਗ ਭਰਮ ਭੁਲਾਇਆ, ਭੁਲਾਇਆ ਤੇ ਵਿਸਰਾਮ ਹੈ। ਮੋਹਿ, ਮੋਹਿ ਹਾਹੇ ਨੂੰ ਸਿਹਾਰੀ ਲੱਗੀ, ਉਚਾਰਨ ਹੋਣੀ ਆ। ਮੋਹਿ ਠਗੌਲੀ ਪਾਏ।
ਇਹੋ ਜਗ ਭਰਮ ਭੁਲਾਇਆ, ਮੋਹਿ ਠਗੌਲੀ ਪਾਏ। ਜਿਨਾ ਸਤਿਗੁਰ ਭੇਟਿਆ, ਤਿਨ ਨੇੜ ਨਾ ਭਿੱਟੈ ਮਾਏ। ਸਤਿਗੁਰ ਸੇਵਨ ਸੋ ਸੋਹਣੇ, ਹਉਮੈ ਮੈਲ ਗਵਾਏ। ਸ਼ਬਦ ਰਤੇ ਸੇ ਨਿਰਮਲੇ, ਚੱਲਹਿ ਸਤਿਗੁਰ ਭਾਏ।
ਸ਼ਬਦ ਰਤੇ ਸੇ ਨਿਰਮਲੇ, ਚੱਲਹਿ, ਚੱਲਹਿ ਪਾਠ ਕੱਸ ਕੇ ਬੋਲਣਾ, ਚੱਲਹਿ ਸਤਿਗੁਰ ਭਾਏ।
ਸ਼ਬਦ ਰਤੇ ਸੇ ਨਿਰਮਲੇ, ਚੱਲਹਿ ਸਤਿਗੁਰ ਭਾਏ। ਹਰ ਪ੍ਰਭ ਦਾਤਾ ਏਕ ਤੂੰ, ਤੂੰ ਆਪੇ ਬਖਸ਼ ਮਿਲਾਏ। ਜਨ ਨਾਨਕ ਸਰਣਾਗਤੀ, ਜੋ ਭਾਵੈ ਤਿਵੈ ਛਡਾਏ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਰਹਲੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਹਲੇ ਮਨ ਪਰਦੇਸੀਆ, ਕਿਉ ਮਿਲੀਐ ਹਰ ਮਾਏ।
ਹਾਂਜੀ ਸੰਗਤ ਜੀ, ਪਾਠ ਆਇਆ ਹੈ ਕਰ ਹਲੇ ਮਨ ਪਰਦੇਸੀਆ।
ਪਰਦੇਸੀਆ ਤੇ ਵਿਸਰਾਮ ਲਾਉਣਾ, ਜਿਹੜਾ ਕਰ ਹਲੇ ਪਾਠ ਹੈ ਇਹ ਪੋਲਾ ਹੈ। ਧਿਆਨ ਰੱਖਣਾ, ਕਰ ਹੱਲੇ ਨਹੀਂ ਪੜ੍ਹ ਦੇਣਾ, ਅਧਕ ਲਾ ਕੇ ਉਚਾਰਨ ਨਹੀਂ ਕਰਨਾ। ਕਰ ਹਲੇ, ਇਹ ਜਿੰਨੇ ਵੀ ਪਾਠ ਹੋਣਗੇ ਸਾਰੇ ਪੋਲੇ ਉਚਾਰਨ ਕਰਨੇ ਨੇ। ਕਰ ਹਲੇ ਮਨ ਪਰਦੇਸੀਆ ਕਿਉ ਮਿਲੀਐ ਹਰ ਮਾਏ।
ਕਰ ਹਲੇ ਮਨ ਪਰਦੇਸੀਆ ਕਿਉ ਮਿਲੀਐ ਹਰ ਮਾਏ। ਗੁਰ ਭਾਗ ਪੂਰੈ ਪਾਇਆ, ਗਲ ਮਿਲਿਆ ਪਿਆਰਾ ਆਏ। ਮਨ ਕਰਹਲਾ ਸਤਿਗੁਰ ਪੁਰਖ ਧਿਆਏ। ਰਹਾਉ। ਮਨ ਕਰਹਲਾ ਵਿਚਾਰੀਆ, ਹਰ ਰਾਮ ਨਾਮ ਧਿਆਏ। ਜਿਥੈ ਲੇਖਾ ਮੰਗੀਐ, ਹਰ ਆਪੇ ਲਏ ਛਡਾਏ। ਮਨ ਕਰਹਲਾ ਅਤਿ ਨਿਰਮਲਾ, ਮਲ ਲਾਗੀ ਹਉਮੈ ਆਏ। ਪਰਤਖ ਪਿਰ ਘਰ ਨਾਲ ਪਿਆਰਾ, ਵਿਛੜ ਚੋਟਾ ਖਾਏ। ਮਨ ਕਰਹਲਾ ਮੇਰੇ ਪ੍ਰੀਤਮਾ, ਹਰ ਹਿਰਦੈ ਭਾਲ ਭਾਲਾਏ। ਉਪਾਏ ਕਿਤੈ ਨ ਲੱਭਈ, ਗੁਰ ਹਿਰਦੈ ਹਰ ਦੇਖਾਏ। ਮਨ ਕਰਹਲਾ ਮੇਰੇ ਪ੍ਰੀਤਮਾ, ਦਿਨ ਰੈਣ ਹਰ ਲਿਵ ਲਾਏ। ਘਰ ਜਾਏ ਪਾਵਹਿ ਰੰਗ ਮਹਿਲੀ, ਗੁਰ ਮੇਲੇ ਹਰ ਮੇਲਾਏ। ਮਨ ਕਰਹਲਾ ਤੂੰ ਮੀਤ ਮੇਰਾ, ਪਾਖੰਡ ਲੋਭ ਤਜਾਏ। ਪਾਖੰਡ ਲੋਭੀ ਮਾਰੀਐ, ਜਮ ਡੰਡ ਦੇ ਸਜਾਏ। ਮਨ ਕਰਹਲਾ ਮੇਰੇ ਪ੍ਰਾਨ ਤੂੰ, ਮੈਲ ਪਾਖੰਡ ਭਰਮ ਗਵਾਏ। ਹਰ ਅੰਮ੍ਰਿਤ ਸਰ ਗੁਰ ਪੂਰਿਆ, ਮਿਲ ਸੰਗਤੀ ਮਲ ਲਹਿ ਜਾਏ। ਮਨ ਕਰਹਲਾ ਮੇਰੇ ਪਿਆਰਿਆ, ਇਕ ਗੁਰ ਕੀ ਸਿੱਖ ਸੁਣਾਏ। ਇਹੋ ਮੋਹ ਮਾਇਆ ਪਸਰਿਆ, ਅੰਤ ਸਾਥ ਨਾ ਕੋਈ ਜਾਏ। ਮਨ ਕਰਹਲਾ ਮੇਰੇ ਸਾਜਨਾ, ਹਰ ਖਰਚ ਲਿਆ ਪਤ ਖਾ ਪਾਏ। ਹਰ ਦਰਗਹਿ ਪੈ ਨਾਇਆ, ਹਰ ਆਪ ਲਿਆ ਗਲ ਲਾਏ। ਮਨ ਕਰਹਲਾ ਗੁਰ ਮੰਨਿਆ, ਗੁਰਮੁਖ ਕਾਰ ਕਮਾਏ। ਗੁਰ ਆਗੈ ਕਰ ਜੋਦੜੀ, ਜਨ ਨਾਨਕ ਹਰ ਮੇਲਾਏ। ਗਉੜੀ ਮਹੱਲਾ ਚੌਥਾ। ਮਨ ਕਰਹਲਾ ਵਿਚਾਰੀਆ, ਵਿਚਾਰ ਦੇਖ ਸਮਾਲ। ਬਨ ਫਿਰ ਥਕੇ ਬਨਵਾਸੀਆ, ਪਿਰ ਗੁਰਮਤਿ ਹਿਰਦੈ ਨਿਹਾਲ। ਮਨ ਕਰਹਲਾ ਗੁਰ ਗੋਵਿੰਦ ਸਮਾਲ। ਰਹਾਉ। ਮਨ ਕਰਹਲਾ ਵਿਚਾਰੀਆ, ਮਨਮੁਖ ਫਾਥਿਆ ਮਹਾਜਾਲ।
ਗੁਰਮੁਖ ਪ੍ਰਾਣੀ ਮੁਕਤ ਹੈ, ਹਰ ਹਰ ਨਾਮ ਸਮਾਲ। ਮਨ ਕਰਹਲਾ ਮੇਰੇ ਪਿਆਰਿਆ, ਸਤ ਸੰਗਤ ਸਤਿਗੁਰ ਭਾਲ। ਸਤ ਸੰਗਤ ਲਗ ਹਰ ਧਿਆਈਐ, ਹਰ ਹਰ ਚੱਲੈ ਤੇਰੈ ਨਾਲ।
ਹਾਂਜੀ, ਸਤ ਸੰਗਤ ਲਗ ਲਗ ਪਾਠ ਕੱਸ ਕੇ ਹੈ। ਸਤ ਸੰਗਤ ਲਗ ਹਰ ਧਿਆਈਐ, ਇੱਥੇ ਵਿਸਰਾਮ ਲਾਉਣਾ ਹੈ। ਹਰ ਹਰ ਚੱਲੈ, ਚੱਲੈ ਪਾਠ ਕੱਸ ਕੇ ਬੋਲਣਾ ਹੈ, ਚੱਲੈ ਚਲੈ ਨਹੀਂ ਕਹਿਣਾ, ਚੱਲੈ ਤੇਰੇ ਨਾਲ। ਚਲੋ ਜੀ।
ਸਤ ਸੰਗਤ ਲਗ ਹਰ ਧਿਆਈਐ, ਹਰ ਹਰ ਚੱਲੈ ਤੇਰੈ ਨਾਲ। ਮਨ ਕਰਹਲਾ ਵਡਭਾਗੀਆ, ਹਰ ਏਕ ਨਦਰ ਨਿਹਾਲ। ਆਪ ਛਡਾਏ ਛੂਟੀਐ, ਸਤਿਗੁਰ ਚਰਨ ਸਮਾਲ। ਮਨ ਕਰਹਲਾ ਮੇਰੇ ਪਿਆਰਿਆ, ਵਿੱਚ ਦੇਹੀ ਜੋਤ ਸਮਾਲ। ਗੁਰ ਨਉ ਨਿਧ ਨਾਮ ਵਿਖਾਲਿਆ, ਹਰ ਦਾਤ ਕਰੀ ਦਇਆਲ। ਮਨ ਕਰਹਲਾ ਤੂੰ ਚੰਚਲਾ, ਚਤੁਰਾਈ ਛੱਡ ਵਿਕਰਾਲ। ਹਰ ਹਰ ਨਾਮ ਸਮਾਲ ਤੂੰ, ਹਰ ਮੁਕਤ ਕਰੇ ਅੰਤ ਕਾਲ। ਮਨ ਕਰਹਲਾ ਵਡਭਾਗੀਆ, ਤੂੰ ਗਿਆਨ ਰਤਨ ਸਮਾਲ।
ਹਾਂਜੀ ਸੰਗਤ ਜੀ, ਇਹ ਜਿੰਨੇ ਵੀ ਪਾਠ ਆਪਾਂ ਪਿੱਛੇ ਕਰ ਹਲੇ ਕਰ ਹਲਾ ਪੜ੍ਹ ਕੇ ਆਏ ਆ, ਸਾਰੇ ਪੋਲੇ ਪਾਠ ਨੇ। ਧਿਆਨ ਰੱਖਣਾ, ਕਰ ਹੱਲਾ ਨਹੀਂ ਬੋਲਣਾ, ਨਾ ਕਰ ਹੱਲੇ ਕਹਿਣਾ। ਪਿੱਛੇ ਬੇਨਤੀ ਕੀਤੀ ਸੀ ਕਿ ਇਹ ਪੋਲੇ ਪਾਠ ਨੇ, ਕਰ ਹਲਾ ਕਰ ਹਲੇ ਇਸ ਤਰ੍ਹਾਂ ਉਚਾਰਨ ਕਰਨੇ। ਚਲੋ ਜੀ।
ਗੁਰ ਗਿਆਨ ਖੜਕ ਹੱਥ ਧਾਰਿਆ, ਜਮ ਮਾਰਿਅੜਾ ਜਮ ਕਾਲ। ਅੰਤਰ ਨਿਧਾਨ ਮਨ ਕਰਹਲੇ, ਭ੍ਰਮ ਭਵਹਿ ਬਾਹਰ ਭਾਲ। ਗੁਰ ਪੁਰਖ ਪੂਰਾ ਭੇਟਿਆ, ਹਰ ਸੱਜਣ ਲੱਧੜਾ ਨਾਲ। ਰੰਗ ਰਤੜੇ ਮਨ ਕਰਹਲੇ, ਹਰ ਰੰਗ ਸਦਾ ਸਮਾਲ।
ਪਿੱਛੇ ਪਾਠ ਆਪ ਪੜ੍ਹ ਕੇ ਆਏ ਹੋ ਕਿ ਗੁਰ ਪੁਰਖ ਪੂਰਾ ਭੇਟਿਆ, ਹਰ ਸੱਜਣ ਲੱਧੜਾ ਨਾਲ। ਲੱਧੜਾ ਪਾਠ ਕੱਸ ਕੇ ਹੈ, ਸੱਜਣ ਪਾਠ ਕੱਸ ਕੇ ਹੈ, ਦੋਨੇ ਪਾਠ ਕੱਸ ਕੇ ਬੋਲਣੇ ਨੇ। ਗੁਰ ਪੁਰਖ ਪੂਰਾ ਭੇਟਿਆ, ਹਰ ਸੱਜਣ ਲੱਧੜਾ ਨਾਲ। ਚਲੋ ਜੀ।
ਗੁਰ ਪੁਰਖ ਪੂਰਾ ਭੇਟਿਆ, ਹਰ ਸੱਜਣ ਲੱਧੜਾ ਨਾਲ।
ਰੰਗ ਰਤੜੇ ਮਨ ਕਰਹਲੇ, ਹਰ ਰੰਗ ਸਦਾ ਸਮਾਲ। ਹਰ ਰੰਗ ਕਦੇ ਨਾ ਉਤਰੈ, ਗੁਰ ਸੇਵਾ ਸ਼ਬਦ ਸਮਾਲ। ਹਮ ਪੰਖੀ ਮਨ ਕਰਹਲੇ, ਹਰ ਤਰਵਰ ਪੁਰਖ ਅਕਾਲ। ਵਡਭਾਗੀ ਗੁਰਮੁਖ ਪਾਇਆ, ਜਨ ਨਾਨਕ ਨਾਮ ਸਮਾਲ। ਰਾਗ ਗਉੜੀ ਗੁਆਰੇਰੀ ਮਹੱਲਾ ਪੰਜਵਾਂ ਅਸ਼ਟਪਦੀਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਜਬ ਇਹੋ ਮਨ ਮਹਿ ਕਰਤ ਗੁਮਾਨਾ, ਤਬ ਇਹੋ ਬਾਵਰ ਫਿਰਤ ਬਿਗਾਨਾ। ਜਬ ਇਹੋ ਹੁਆ ਸਗਲ ਕੀ ਰੀਨਾ, ਤਾ ਤੇ ਰਮਈਆ ਘਟ ਘਟ ਚੀਨਾ। ਸਹਿਜ ਸੁਹੇਲਾ ਫਲ ਮਸਕੀਨੀ, ਸਤਿਗੁਰ ਆਪਣੈ ਮੋਹਿ ਦਾਨ ਦੀਨੀ। ਰਹਾਉ। ਜਬ ਕਿਸ ਕਉ ਇਹੋ ਜਾਣਸ ਮੰਦਾ, ਤਬ ਸਗਲੇ ਇਸ ਮੈਲਹਿ ਫੰਦਾ। ਮੇਰ ਤੇਰ ਜਬ ਇਨਹਿ ਚੁਕਾਈ, ਤਾ ਤੇ ਇਸ ਸੰਗ ਨਹੀਂ ਬੈਰਾਈ। ਜਬ ਇਨ ਆਪਣੀ ਆਪਣੀ ਧਾਰੀ, ਤਬ ਇਸ ਕਉ ਹੈ ਮੁਸ਼ਕਲ ਭਾਰੀ।
ਤਬ ਇਸ ਕੋ ਹੈ ਮੁਸ਼ਕਲ ਭਾਰੀ। ਕਉ ਤੇ ਵਿਸਰਾਮ ਲਾਉਣਾ ਹੈ। ਤਬ ਇਸ ਕੋ ਹੈ ਮੁਸ਼ਕਲ ਭਾਰੀ। ਚਲੋ ਜੀ।
ਤਬ ਇਸ ਕਉ ਹੈ ਮੁਸ਼ਕਲ ਭਾਰੀ। ਜਬ ਇਨ ਕਰਣੈ ਹਾਰ ਪਛਾਤਾ, ਤਬ ਇਸ ਨੋ ਨਾਹੀ ਕਿਛ ਤਾਤਾ। ਜਬ ਇਨ ਆਪਣੋ ਬਾਧਿਓ ਮੋਹਾ।
ਜਬ ਇਨ, ਇਨ ਤੇ ਵਿਸਰਾਮ ਹੈ। ਜਬ ਇਨ ਆਪਣੋ ਬਾਧਿਓ ਮੋਹਾ। ਬਾਧਿਓ ਪਾਠ ਕੱਸ ਕੇ ਬੋਲਣਾ। ਚਲੋ ਜੀ।
ਜਬ ਇਨ ਆਪਣੋ ਬਾਧਿਓ ਮੋਹਾ, ਆਵੈ ਜਾਏ ਸਦਾ ਜਮ ਜੋਹਾ। ਜਬ ਇਸ ਤੇ ਸਭ ਬਿਨਸੇ ਭਰਮਾ, ਭੇਦ ਨਾਹੀ ਹੈ ਪਾਰ ਬ੍ਰਹਮਾ।
ਹਾਂ, ਭੇਦ ਨਾਹੀ ਹੈ, ਹੈ ਤੇ ਵਿਸਰਾਮ ਲਾਉਣਾ ਹੈ, ਪਾਰ ਬ੍ਰਹਮਾ। ਚਲੋ ਜੀ।
ਭੇਦ ਨਾਹੀ ਹੈ ਪਾਰ ਬ੍ਰਹਮਾ, ਜਬ ਇਨ ਕਿਛ ਕਰ ਮਾਨੇ ਭੇਦਾ।
ਜਬ ਇਨ, ਇਨ ਤੇ ਵਿਸਰਾਮ ਹੈ। ਜਬ ਇਨ ਕਿਛ ਕਰ ਮਾਨੇ ਭੇਦਾ।
ਜਬ ਇਨ ਕਿਛ ਕਰ ਮਾਨੇ ਭੇਦਾ, ਤਬ ਤੇ ਦੂਖ ਡੰਡ ਅਰ ਖੇਦਾ। ਜਬ ਇਨ ਏਕੋ ਏਕੀ ਬੂਝਿਆ।
ਜਬ ਇਨ ਏਕੋ ਏਕੀ ਬੂਝਿਆ, ਬੂਝਿਆ ਪਾਠ ਕੱਸ ਕੇ ਹੈ, ਇਨ ਤੇ ਵਿਸਰਾਮ ਲਾਉਣਾ ਹੈ, ਬੂਝਿਆ ਪਾਠ ਕੱਸ ਕੇ ਬੋਲਣਾ ਹੈ। ਚਲੋ।
ਜਬ ਇਨ ਏਕੋ ਏਕੀ ਬੂਝਿਆ, ਤਬ ਤੇ ਇਸ ਨੋ ਸਭ ਕਿਛ ਸੂਝਿਆ। ਜਬ ਇਹੋ ਧਾਵੈ ਮਾਇਆ ਅਰਥੀ, ਨਹਿ ਤ੍ਰਿਪਤਾਵੈ ਨਹਿ ਤਿਸ ਲਾਥੀ। ਜਬ ਇਸ ਤੇ ਇਹੋ ਹੋਇਓ ਜਉਲਾ, ਪੀਛੈ ਲਾਗ ਚੱਲੀ ਉਠ ਕੌਲਾ।
ਹਾਂਜੀ ਸੰਗਤ ਜੀ, ਪਾਠ ਆਏ ਨੇ। ਜਬ ਇਸ ਤੇ ਇਹੋ ਹੋਇਓ ਜੌਲਾ, ਜੌਲਾ ਕੱਸ ਕੇ ਬੋਲਣਾ ਹੈ, ਜੌਲਾ ਨਹੀਂ ਕਹਿਣਾ। ਇਹ ਪਾਠ ਧਿਆਨ ਦੇਣਾ, ਜਿਹੜੀਆਂ ਸੰਗਤਾਂ ਆਨਲਾਈਨ ਸੰਥਿਆ ਕਰ ਰਹੀਆਂ ਕਾਪੀ ਤੇ ਲਿਖ ਲਓ, ਇਹ ਪਾਠ ਜੌਲਾ ਪਾਠ ਬੋਲਣਾ ਹੈ। ਕਿ ਇਸ ਦਾ ਅਰਥ ਕੀ ਹੈ? ਕਹਿੰਦੇ ਜਬ ਇਸ ਤੇ ਇਹੋ ਹੋਇਓ ਜੌਲਾ, ਜਦੋਂ ਇਸ ਮਾਇਆ ਤੋਂ ਇਹ ਜੌਲਾ ਕਹਿੰਦੇ ਜੁਦਾ ਭਾਵ ਅਸੰਗ ਹੋ ਗਿਆ, ਜਦੋਂ ਪਦਾਰਥਾਂ ਵੱਲੋਂ ਮਨ ਉਥਾਨ ਹੋ ਗਿਆ, ਅੰਦਰੋਂ ਪਦਾਰਥਾਂ ਤੇ ਵਿਕਾਰਾਂ ਦੀ ਵਾਸਨਾ ਮਿਟ ਗਈ। ਪੀਛੈ ਲਾਗ ਚੱਲੀ, ਚੱਲੀ ਤੇ ਵਿਸਰਾਮ ਹੈ, ਪੀਛੈ ਲਾਗ ਚੱਲੀ ਉਠ ਕੌਲਾ, ਚੱਲੀ ਵੀ ਕੱਸ ਕੇ ਹੈ, ਕੌਲਾ ਪਾਠ ਵੀ ਕੱਸ ਕੇ ਹੈ। ਤਦੋਂ ਇਹ ਮਾਇਆ ਉੱਠ ਕੇ ਉਸ ਦੇ ਪਿੱਛੇ ਲੱਗ ਕੇ ਤੁਰ ਪੈਂਦੀ ਹੈ, ਚਲੀ ਗਈ ਹੈ। ਇਹ ਦੋਨੇ ਪਾਠ ਜੌਲਾ, ਕੌਲਾ, ਚੱਲੀ, ਇਹ ਤਿੰਨੇ ਪਾਠ ਕੱਸ ਕੇ ਬੋਲਣੇ ਨੇ। ਚਲੋ ਜੀ।
ਜਬ ਇਸ ਤੇ ਇਹੋ ਹੋਇਓ ਜੌਲਾ, ਪੀਛੈ ਲਾਗ ਚੱਲੀ ਉਠ ਕੌਲਾ।
ਪਿੱਛੈ ਲਾਗ ਚੱਲੀ ਉਠ ਕੌਲਾ, ਪਿੱਛੈ ਲਾਗ ਚੱਲੀ ਉਠ ਕੌਲਾ।
ਪੀਛੈ ਲਾਗ ਚੱਲੀ ਉਠ ਕੌਲਾ, ਕਰ ਕਿਰਪਾ ਜੋ ਸਤਿਗੁਰ ਮਿਲਿਓ, ਮਨ ਮੰਦਰ ਮਹਿ ਦੀਪਕ ਜਲਿਓ। ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ। ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਬਿਬੇਕੈ। ਦੂਰ ਨਾ ਨੇਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ। ਗਉੜੀ ਮਹੱਲਾ ਪੰਜਵਾ। ਗੁਰ ਸੇਵਾ ਤੇ ਨਾਮੇ ਲਾਗਾ, ਤਿਸ ਕੋ ਮਿਲਿਆ ਜਿਸ ਮਸਤਕ ਭਾਗਾ। ਤਿਸ ਕੈ ਹਿਰਦੈ ਰਵਿਆ ਸੋਏ, ਮਨ ਤਨ ਸੀਤਲ ਨਿਹਚਲ ਹੋਏ। ਐਸਾ ਕੀਰਤਨ ਕਰ ਮਨ ਮੇਰੇ।
ਐਸਾ ਕੀਰਤਨ ਬਿਹਾਰੀ ਦੇ ਨਾਲ ਉਚਾਰਨ ਕਰਨਾ, ਕੀਰਤਨ ਨਹੀਂ ਕਹਿਣਾ।
ਐਸਾ ਕੀਰਤਨ, ਬਿਹਾਰੀ ਪੂਰੀ ਬੋਲ ਕੇ ਕੀਰਤਨ ਕਰ ਮਨ ਮੇਰੇ, ਕੀਰਤਨ ਤੇ ਵਿਸਰਾਮ ਹੈ। ਚਲੋ।
ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੈ ਰਹਾਉ। ਜਾਸ ਜਪਤ ਭਉ ਅਪਦਾ ਜਾਏ, ਧਾਵਤ ਮਨੁਆ ਆਵੈ ਠਾਏ। ਜਾਸ ਜਪਤ ਫਿਰ ਦੂਖ ਨਾ ਲਾਗੈ, ਜਾਸ ਜਪਤ ਇਹ ਹਉਮੈ ਭਾਗੈ। ਜਾਸ ਜਪਤ ਵਸ ਆਵਹਿ ਪੰਚਾ।
ਜਾਸ ਜਪਤ ਵਸ ਆਵਹਿ ਪੰਚਾ। ਇਸ ਪੰਕਤੀ ਦੇ ਵਿੱਚ ਇਸ ਸ਼ਬਦ ਵਿੱਚ ਜਪਤ ਤੇ ਸਾਰੇ ਵਿਸਰਾਮ ਲਾਉਣੇ ਨੇ, ਧਿਆਨ ਰੱਖਣਾ। ਜਾਸ ਜਪਤ, ਜਾਸ ਜਪਤ, ਸਾਰੇ ਵਿਸਰਾਮ ਜਪਤ ਤੇ ਆ। ਜਾਸ ਜਪਤ ਵਸ ਆਵਹਿ ਪੰਚਾ, ਵਸ ਪਾਠ ਕੱਸ ਕੇ ਹੈ। ਚਲੋ।
ਜਾਸ ਜਪਤ ਵਸ ਆਵਹਿ ਪੰਚਾ, ਜਾਸ ਜਪਤ ਹਿਰਦੈ ਅੰਮ੍ਰਿਤ ਸੰਚਾ। ਜਾਸ ਜਪਤ ਇਹ ਤ੍ਰਿਸ਼ਨਾ ਬੂਝੈ।
ਜਾਸ ਜਪਤ ਇਹ ਤ੍ਰਿਸ਼ਨਾ ਬੁਝੈ, ਬੁਝੈ ਪਾਠ ਪੋਲਾ ਪੜ੍ਹਨਾ। ਜਿੱਥੇ ਵੀ ਤ੍ਰਿਸ਼ਨਾ ਸ਼ਬਦ ਆ ਜਾਵੇ ਉੱਥੇ ਪਾਠ ਪੋਲਾ ਹੀ ਬੁਝੈ ਉਚਾਰਨ ਕਰਨਾ। ਕਿਤੇ ਵੀ ਆਉਂਦਾ ਹੈ, ਪਹਿਲਾ ਪਾਠ ਤ੍ਰਿਸ਼ਨਾ ਆਉਂਦਾ ਹੈ, ਪਿਛਲੇ ਪਾਸੇ ਜੇ ਬੁਝੈ ਪਾਠ ਆਉਂਦਾ ਤੇ ਪੋਲਾ ਹੀ ਪੜ੍ਹਨਾ। ਜਾਸ ਜਪਤ ਇਹ ਤ੍ਰਿਸ਼ਨਾ ਬੁਝੈ। ਚਲੋ।
ਜਾਸ ਜਪਤ ਇਹ ਤ੍ਰਿਸ਼ਨਾ ਬੁਝੈ, ਜਾਸ ਜਪਤ ਹਰ ਦਰਗਹਿ ਸਿਝੈ।
ਇਹ ਪਾਠ ਕੱਸ ਕੇ ਹੈ। ਜਾਸ ਜਪਤ ਹਰ ਦਰਗਹਿ ਸਿਝੈ, ਸਿਝੈ ਦਾ ਮਤਲਬ ਹੈ ਮੁਕਤ, ਸਿਝੈ ਕੱਸ ਕੇ ਬੋਲਣਾ ਹੈ।
ਜਾਸ ਜਪਤ ਹਰ ਦਰਗਹਿ ਸਿਝੈ, ਜਾਸ ਜਪਤ ਕੋਟ ਮਿਟਹਿ ਅਪਰਾਧ। ਜਾਸ ਜਪਤ ਹਰ ਹੋਵਹਿ ਸਾਧ, ਜਾਸ ਜਪਤ ਮਨ ਸੀਤਲ ਹੋਵੈ। ਜਾਸ ਜਪਤ ਮਲ ਸਗਲੀ ਖੋਵੈ, ਜਾਸ ਜਪਤ ਰਤਨ ਹਰ ਮਿਲੈ, ਬਹੁਰ ਨਾ ਛੋਡੈ ਹਰ ਸੰਗ ਹਿਲੈ।
ਹਾਂਜੀ ਸੰਗਤ ਜੀ, ਪਾਠ ਆਇਆ ਹੈ ਬਹੁਰ ਨਾ ਛੋਡੈ, ਛੋਡੈ ਤੇ ਵਿਸਰਾਮ ਲਾਉਣਾ। ਹਰ ਸੰਗ ਹਿਲੈ, ਹਿਲੈ ਪੋਲਾ ਪੜ੍ਹਨਾ, ਹਿੱਲੈ ਨਹੀਂ ਕਹਿਣਾ, ਹਿਲੈ, ਹਿਲੈ ਪਾਠ ਹੈ, ਧਿਆਨ ਦੇਣਾ। ਬਹੁਰ ਨਾ ਛੋਡੈ ਹਰ ਸੰਗ ਹਿਲੈ, ਹਿਲੈ ਦਾ ਅਰਥ ਹੈ ਗਿੱਝ ਜਾਂਦਾ।
ਚਲੋ ਜੀ।
ਬਹੁਰ ਨਾ ਛੋਡੈ ਹਰ ਸੰਗ ਹਿਲੈ, ਜਾਸ ਜਪਤ ਕਈ ਬੈਕੁੰਠ ਵਾਸ, ਜਾਸ ਜਪਤ ਸੁਖ ਸਹਿਜ ਨਿਵਾਸ, ਜਾਸ ਜਪਤ ਇਹ ਅਗਨ ਨਾ ਪੋਹਤ, ਜਾਸ ਜਪਤ ਇਹੋ ਕਾਲ ਨਾ ਜੋਹਤ, ਜਾਸ ਜਪਤ ਤੇਰਾ ਨਿਰਮਲ ਮਾਥਾ, ਜਾਸ ਜਪਤ ਸਗਲਾ ਦੁਖ ਲਾਥਾ, ਜਾਸ ਜਪਤ ਮੁਸਕਲ ਕਛੂ ਨਾ ਬਨੈ, ਜਾਸ ਜਪਤ ਸੁਣ ਅਨਹਦ ਧੁਨੈ, ਜਾਸ ਜਪਤ ਇਹ ਨਿਰਮਲ ਸੋਏ, ਜਾਸ ਜਪਤ ਕਮਲ ਸੀਧਾ ਹੋਏ। ਗੁਰ ਸੁਭ ਦ੍ਰਿਸ਼ਟ ਸਭ ਊਪਰ ਕਰੀ, ਜਿਸ ਕੈ ਹਿਰਦੈ ਮੰਤਰ ਦੇ ਹਰੀ। ਅਖੰਡ ਕੀਰਤਨ ਤਿਨ ਭੋਜਨ ਚੂਰਾ, ਕਹੋ ਨਾਨਕ ਜਿਸ ਸਤਿਗੁਰ ਪੂਰਾ।
ਕਹੋ ਨਾਨਕ, ਨਾਨਕ ਤੇ ਬਿਸਰਾਮ ਹੈ। ਕਹੋ ਨਾਨਕ ਜਿਸ ਸਤਿਗੁਰ ਪੂਰਾ।
ਕਹੋ ਨਾਨਕ ਜਿਸ ਸਤਿਗੁਰ ਪੂਰਾ।
ਹਾਂ, ਸਤਿਗੁਰੂ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਜਿਸ ਉੱਤੇ ਪੂਰਨ ਸਤਿਗੁਰੂ ਜੀ ਦੀ ਕਿਰਪਾ ਹੋਈ ਹੈ, ਉਸ ਨੇ ਅਖੰਡ ਕੀਰਤਨ ਰੂਪੀ ਭੋਜਨ ਦਾ ਚੂਰਮਾ, ਕਹਿੰਦੇ ਚੂਰਮਾ ਛਕਣਾ ਕੀਤਾ ਹੈ। ਸੋ ਸੰਗਤ ਜੀ, 236 ਅੰਗ ਆਪਣੇ ਸੰਪੂਰਨ ਹੋ ਗਏ ਨੇ। ਚਾਰ ਅੰਗ ਆਪਾਂ ਡੇਲੀ ਦੀ ਸੰਥਿਆ ਕਰ ਰਹੇ ਹਾਂ। ਜਿੰਨੀਆਂ ਵੀ ਸੰਗਤਾਂ ਆਨਲਾਈਨ ਸੰਥਿਆ ਕਰ ਰਹੀਆਂ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਘਰੇ ਬੈਠੇ ਗੁਰਬਾਣੀ ਦਾ ਲਾਹਾ ਲੈ ਰਹੇ ਹੋ। ਅਖੰਡ ਕੀਰਤਨ ਤਿਨ ਭੋਜਨ ਚੂਰਾ, ਕਹੋ ਨਾਨਕ ਜਿਸ ਸਤਿਗੁਰ ਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।